ਤਾਂ ਪੰਜਾਬ ਦੇ ਵਿੱਚ ਮੁੜ ਤੋਂ ਅੱਜ ਵਿਜ਼ੀਬਿਲਟੀ ਜ਼ੀਰੋ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਨੇ ਕਿ ਰਾਤ ਵੇਲੇ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਹੈਗੀ ਧੁੰਦ ਛਾਈ ਹੋਈ ਸੀਗੀ। ਤਾਂ ਹੁਣ ਦਿਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਅੱਜ ਵੀ ਚਿੱਟੀ ਚਾਦਰ ਧੁੰਦ ਦੀ ਜਿਹੜੀ ਆ ਉਹ ਅ, ਦੇਖਣ ਨੂੰ ਮਿਲ ਰਹੀ ਹੈਗੀ। ਹਾਲਾਂਕਿ ਮੌਸਮ ਵਿਭਾਗ ਵੱਲੋਂ ਜਿਹੜਾ ਹੈਗਾ ਬੀਤੇ ਕੁਝ ਦਿਨ ਪਹਿਲਾਂ ਵੀ ਜਿਹੜਾ ਹੈਗਾ ਅ, ਧੁੰਦ ਨੂੰ ਲੈ ਕੇ ਔਰ ਬਾਰਿਸ਼ ਨੂੰ ਲੈ ਕੇ ਜਿਹੜੇ ਹੈਗੇ ਭਵਿੱਖਬਾਣੀ ਕੀਤੀ ਗਈ ਸੀਗੀ। ਤਾਂ ਜਿਸ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਵੀ ਵਾਹਨਾਂ ਨੂੰ ਵੀ ਜਿਹੜੀ ਹੈਗੀ ਆ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਅ, ਅ, ਇੰਨੀ ਸੰਘਣੀ ਧੁੰਦ ਦੇ ਵਿੱਚ ਅ, ਜਿਹੜਾ ਹੈਗਾ ਉਹ ਆਪਣਾ ਸਫ਼ਰ ਤੈਅ ਕਰਨਾ ਹੁੰਦਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਅ, ਧੁੰਦ ਦੀ ਚਿੱਟੀ ਚਾਦਰ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਹੈ ਛਾਈ ਹੋਈ ਨਜ਼ਰ ਆ ਰਹੀ ਹੈਗੀ ਹੈ। ਤਾਂ ਅਗਲੇ ਤਿੰਨ ਘੰਟੇ ਜਿਹੜੇ ਹੈਗੇ ਆ ਉਹਦੇ ਵਿੱਚ ਫਿਰ ਅੰਮ੍ਰਿਤਸਰ, ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਕਪੂਰਥਲਾ ਤੇ ਤਰਨਤਾਰਨ ਤੇ ਅੰਬਾਲਾ ਦੇ ਵਿੱਚ ਜਿਹੜੀਆਂ ਕਈ ਥਾਵਾਂ ਤੇ ਸੰਘਣੀ ਧੁੰਦ ਪੈਣ ਦੇ ਜਿਹੜੇ ਆ ਮੌਸਮ ਵਿਭਾਗ ਵੱਲੋਂ ਸੰਕੇਤ ਦਿੱਤੇ ਗਏ ਨੇ। ਹੁਣ ਅ, ਜੇ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਅ, ਮੋਹਾਲੀ ਜਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਇਹਨੂੰ ਠੰਡ ਨੂੰ ਦੇਖਦੇ ਹੋਏ, ਔਰ ਪੰਜਾਬ ਦੇ ਵਿੱਚ ਜਿਹੜੇ ਹੈਗੇ ਕੱਲ੍ਹ ਤੋਂ ਜਿਹੜੇ ਹੈਗੇ ਆ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਲੱਗਣੇ ਹੈਗੇ ਨੇ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਜਿਸ ਤਰੀਕੇ ਦੇ ਨਾਲ ਵਿਜ਼ੀਬਿਲਟੀ ਜ਼ੀਰੋ ਹੋ ਰਹੀ ਹੈ ਔਰ ਠੰਡ ਦੇ ਵਿੱਚ ਵਾਧਾ ਹੋ ਰਿਹਾ, ਕੀ ਜਿਹੜੇ ਬੱਚਿਆਂ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਹੁੰਦਾ ਜਾਂ ਨਹੀਂ ਹੁੰਦਾ। ਪਰ ਅੱਜ ਜਿਹੜੀ ਆ ਵਿਜ਼ੀਬਿਲਟੀ ਜ਼ੀਰੋ ਹੁੰਦੀ ਹੋਈ ਨਜ਼ਰ ਆ ਰਹੀ ਹੈਗੀ ਆ। ਮੁੜ ਤੋਂ ਜਿਹੜਾ ਹੈਗਾ ਠੰਡ ਦਾ ਪ੍ਰਕੋਪ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਔਰ ਸੜਕਾਂ ਅਤੇ ਚਾਹੇ ਹੋਰ ਮੈਦਾਨੀ ਇਲਾਕੇ ਜਾਂ ਖੇ- ਦਿਹਾਤੀ ਇਲਾਕੇ ਜਿਹੜੇ ਹੋਣ, ਉਹਨਾਂ ਦੇ ਵਿੱਚ ਇਸ ਸਮੇਂ ਸੰਘਣੀ ਧੁੰਦ ਜਿਹੜੀ ਹੈ ਛਾਈ ਹੋਈ ਆ। ਹੁਸਨ ਲਾਲ, PTC News, Jalandhar.